10 ਮਿੰਟ ਸਾਡੇ ਕੋਲ ਹੋਰ ਬਾਕੀ ਨੇ, ਸੋ ਸੰਖੇਪ ਥੋੜ੍ਹਾ ਜਿਹਾ ਹੋ ਜਾਣ। ਇੱਕ ਹੈ ਕਿ ਇਹ ਨਾਟਕ ਫਰੀਡਮ ਫਾਈਟਰ ਜਿਨ੍ਹਾਂ ਕਲਾਕਾਰਾਂ ਨੇ ਖੇਡਿਆ, ਉਹਨਾਂ 'ਚ ਬਹੁਤ ਸਾਰੇ ਕਲਾਕਾਰ ਇੱਥੇ ਮੌਜੂਦ ਨੇ। ਉਹਨਾਂ ਕਲਾਕਾਰਾਂ ਵਿੱਚੋਂ ਜੋ ਕਲਾਕਾਰ ਇਸ ਨਾਟਕ ਬਾਰੇ ਕੁਝ ਕਹਿਣਾ ਚਾਹੁੰਦੇ ਹੋਣ, ਜ਼ਰੂਰ ਉਹਨਾਂ ਨੂੰ ਹੱਕ ਹੈ ਤੇ ਮੇਰੀ ਰਿਕੁਐਸਟ ਵੀ ਹੈ ਉਹਨਾਂ ਨੂੰ। ਉਹ ਮੈਨੂੰ ਦੱਸ ਦੇਣ ਕਿਹੜਾ ਕਲਾਕਾਰ, ਕਿਹੜੇ ਕਿਹੜੇ ਕਲਾਕਾਰ ਬੋਲਣਾ ਚਾਹੁੰਦੇ ਨੇ। ਗੋਂਦੀ ਦੇ
ਪਹਿਲਾਂ ਹੀ ਇਹ ਬੰਦਿਸ਼ ਲਾਤੀ ਕਿ 5 ਮਿੰਟ ਜਾਂ 3 ਮਿੰਟ, ਪਰ ਕਿਉਂਕਿ ਕਲਾਕਾਰ ਅਸੀਂ ਨਾਟਕ ਖੇਡਿਆ, ਇਸ ਲਈ ਮੈਂ ਸਿਰਫ ਦੋ ਕੁ ਨੁਕਤੇ ਇਹਦੇ ਬਾਰੇ ਕੁਛ ਕਹਾਂਗਾ। ਸਭ ਤੋਂ ਪਹਿਲਾਂ ਤਾਂ ਡਾਕਟਰ ਦਵਿੰਦਰ ਕੁਮਾਰ ਹੋਰਾਂ ਨੇ ਜਾਂ ਡਾਕਟਰ ਆਤਮਜੀਤ ਨੇ ਵੀ ਇੱਕ ਗੱਲ ਕਹੀ ਆ ਕਿ ਇਹ ਨਾਟਕ ਆਜ਼ਾਦੀ ਦੀ 50ਵੀਂ ਵਰ੍ਹੇਗੰਢ ਨੂੰ ਸਮਰਪਿਤ ਖੇਡਿਆ ਗਿਆ। ਇਹ ਤੱਥ ਮੇਲ ਨਹੀਂ ਖਾਂਦੇ, ਕਿਉਂਕਿ ਇਹ ਨਾਟਕ ਉਸ ਸਮੇਂ ਲਿਖਿਆ ਗਿਆ। ਇਹ ਅਸੀਂ ਨਾਟਕ 95 ਜਾਂ 96 'ਚ, 95 ਵਿੱਚ, ਇਹ ਨਾਟਕ 95 ਵਿੱਚ ਰਾਸ਼ਟਰੀ ਯੁਵਾ ਉਤਸਵ ਵਿੱਚੋਂ ਪੰਜਾਬ ਵਿੱਚੋਂ ਇਹਨੇ ਮੁਕਾਬਲਿਆਂ ਵਿੱਚੋਂ ਪਹਿਲਾ ਸਥਾਨ ਲਿਆ ਤੇ ਫਿਰ ਇਹ ਅਸੀਂ ਜਾ ਕੇ ਕਲਕੱਤੇ ਖੇਡਿਆ। ਰਾਸ਼ਟਰੀ ਯੁਵਾ ਉਤਸਵ ਜਿਹੜਾ ਦੂਜੇ ਸਾਲ ਵਿੱਚ ਹੋਇਆ, ਉੱਥੇ ਨਾਟਕ ਖੇਡਿਆ ਗਿਆ ਤੇ ਉੱਥੇ ਇਸ ਸਮੇਂ ਕੋਈ ਗੱਲ ਨਹੀਂ ਤੀ ਹੋ ਰਹੀ ਕਿ ਅਸੀਂ ਆਜ਼ਾਦੀ ਦੀ ਜਿਹੜੀ ਵਰ੍ਹੇਗੰਢ ਮਨਾ ਰਹੇ ਹਾਂ, ਉਹ ਕਿਵੇਂ ਮਨਾਉਣੀ ਹੈ ਜਾਂ ਮਨਾਉਣੀ ਹੈ, ਜਾਂ ਇੰਨਾ ਚਰਚਾ ਜਿਹੜਾ ਚੱਲਿਆ ਉਸ ਸਮੇਂ, ਇਸ ਚਰਚਾ ਦਾ ਉਸ ਸਮੇਂ ਕੋਈ ਮਤਲਬ ਗੱਲਬਾਤ ਹੈ ਨਹੀਂ। ਦੂਜੀ ਗੱਲ, ਕਿਤਾਬ ਬੜੀ ਵਧੀਆ ਛਾਪੀ ਹੈ, ਤਸਵੀਰਾਂ ਵੀ ਬੜੀ ਵਧੀਆ ਛਾਪੀਆਂ, ਪਰ ਇਹਦੇ ਵਿੱਚ ਜਿਹੜੀ ਪ੍ਰੂਫ ਦੀਆਂ ਗਲਤੀਆਂ ਉਹ ਕਾਫੀ ਰੜਕਦੀਆਂ। ਤੇ ਮੇਰੀ ਇਹੀ ਸਲਾਹ ਹੈ ਕਿ ਇਹਨਾਂ ਨੂੰ ਪ੍ਰੂਫ ਦੀਆਂ ਗਲਤੀਆਂ, ਹਾਂ, ਜਦੋਂ ਜੇ ਅਗਲੀ ਛਪਾਈ ਕਰਾਉਣੀ ਹੋਵੇ, ਨਵਾਂ ਐਡੀਸ਼ਨ ਛਾਪਣਾ ਹੋਵੇ ਇਹਨਾਂ ਨੇ, ਤਾਂ ਉਹਦੇ ਵਿੱਚ ਇਹਦਾ ਜ਼ਰੂਰ ਧਿਆਨ ਰੱਖਣ। ਸ਼ੁਕਰੀਆ।
ਹਾਂਜੀ, ਹਾਂਜੀ, ਸ਼ੋਰ। ਦੋਸਤੋ, ਮੇਰੇ ਕੋਲ ਦੋ
ਨਾਟਕ ਪੜ੍ਹਿਆ ਨਹੀਂ, ਇਸ ਲਈ ਨਾਟਕ ਬਾਰੇ ਬਾਹਲਾ ਬੋਲਣਾ ਨਹੀਂ। ਜੋ ਇੱਥੋਂ ਸੁਣਿਆ ਹੈ, ਇੱਕ ਸਵਾਲ ਉੱਠਿਆ ਸੀ ਕਿ ਕਿਉਂ ਦੇਖਿਆ ਜਾਵੇ, ਜਦ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ। ਲੇਕਿਨ ਜਦੋਂ ਅਸੀਂ ਦੇਖਾਂਗੇ ਉੱਥੇ ਜਾ ਕੇ, ਤੇ ਜੇ ਸਾਰੀ ਆਡੀਅੰਸ ਦੇ ਵਿੱਚੋਂ ਇੱਕ ਵੀ ਬੰਦੇ ਦੇ ਮਨ ਦੇ ਵਿੱਚ ਇਹ ਸਵਾਲ ਉੱਠ ਖੜ੍ਹਾ ਹੋਇਆ ਕਿ ਇਹ ਕਿਉਂ ਵਾਪਰ ਰਿਹਾ ਹੈ, ਤਾਂ ਮੇਰੇ ਖਿਆਲ ਉਹ ਨਾਟਕ ਸਫਲ ਹੋਏਗਾ। ਜੋ ਅਸੀਂ ਕਹਿਣਾ ਚਾਹੁੰਦੇ ਹਾਂ, ਸਫਲ ਹੋਏਗਾ। ਇਸ ਲਈ ਅਸੀਂ ਦੇਖੀਏ। ਦੂਸਰੀ ਮੈਂ ਵਧਾਈ ਦੇਣੀ ਹੈ ਸੰਜੀਵਨ ਤੋਂ ਵੀ ਜ਼ਿਆਦਾ ਮੈਂ ਸਤਿਕਾਰਯੋਗ ਪੀਰ ਸਾਹਿਬ ਬੈਠੇ ਨੇ। ਅੱਜ ਇੰਨੀ ਖੁਸ਼ੀ ਹੋ ਰਹੀ ਹੈ ਕਿ ਆਮ ਤੌਰ ਤੇ ਜਿਹੜੇ ਕਲਾਕਾਰ ਲੇਖਕ ਹੁੰਦੇ ਨੇ, ਉਹਨਾਂ ਨੇ ਇੰਨਾ ਸੰਤਾਪ ਭੋਗਿਆ ਹੁੰਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਜਿਹੜਾ ਇਸ ਲਾਈਨ ਵਿੱਚ ਆਉਣਾ ਨਹੀਂ ਚਾਹੁੰਦਾ। ਅੱਜ ਉਹਨਾਂ ਦੇ ਪਰਿਵਾਰ, ਉਹਨਾਂ ਦੇ ਪਿਤਾ ਜੀ ਬੈਠੇ ਨੇ, ਉਹ ਵੀ ਲੇਖਕ ਨੇ, ਖਾਸ ਕਰਕੇ ਸਤਿਕਾਰਯੋਗ ਪੀਰ ਸਾਹਿਬ ਬੈਠੇ ਨੇ, ਉਹਨਾਂ ਦੇ ਮਾਤਾ ਜੀ ਬੈਠੇ ਨੇ, ਬਾਕੀ ਉਹਨਾਂ ਦੇ ਭਰਾ ਬੈਠੇ ਨੇ, ਜਿਹੜਾ ਕਿ ਸਾਡੇ ਵਰਗੇ ਮਰਾਸੀਆਂ ਦੇ ਲਾਈਨ 'ਚ ਉਹ ਬਹੁਤ ਅੱਛਾ ਐਕਟਰ ਹੈ। ਔਰ ਮੈਂ ਸਾਰੇ ਟੱਬਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਚਲੋ ਇੱਕ ਹੋਰ ਸਾਡੇ ਵਾਲੇ ਪਾਸੇ ਭੁੱਖੇ ਮਰਨ ਵੱਲ ਤੁਰ ਪਿਆ। ਕੋਈ ਨਾ, ਅਸੀਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਜਿੰਨੇ ਮਾੜੇ ਦਿਨ ਅਸੀਂ ਕੱਟੇ ਆ, ਆਉਣ ਵਾਲੀ ਜਨਰੇਸ਼ਨ ਨੂੰ ਓਨੇ ਮਾੜੇ ਦਿਨ ਨਾ ਕੱਟਣੇ।
ਅੱਛਾ।
بہت شکریہ جی، thank you. ਦਰਅਸਲ ਹੋਣਾ ਤਾਂ ਇਸ ਤਰ੍ਹਾਂ ਸੀ ਕਿ ਧੀਰ ਸਾਹਿਬ ਨੇ ਹਾਲੇ ਬੋਲਣਾ ਸੀ, ਉਸ ਤੋਂ ਬਾਅਦ ਪਰਚਾ ਲੇਖਕਾਂ ਨੇ ਆਪਣੇ ਸਵਾਲਾਂ ਦੇ ਜਵਾਬ ਦੇਣੇ ਸੀ, ਪਰ ਇੱਕ ਜਲਦੀ ਹੈ, ਡਾਕਟਰ ਆਤਮਜੀਤ ਨੇ ਬਹੁਤ ਦੂਰ ਜਾਣਾ ਹੈ, ਕੈਨੇਡਾ। ਇਸ ਕਰਕੇ ਉਹ ਤਿਆਰੀ 'ਚ ਰੁੱਝੇ ਹੋਏ ਨੇ। ਚੰਦ ਦਿਨਾਂ 'ਚ, ਇੱਕ ਅੱਧੇ ਦਿਨ 'ਚ ਜਾਂ ਅੱਜ ਔਰ ਕੱਲ੍ਹ ਦੇ ਰਹੇ ਨੇ। ਅੱਜ ਦੇ ਸਮਾਗਮ ਜਿੱਥੇ ਅਸੀਂ Sanjeevan Singh ਦੀ ਕਿਤਾਬ ਅਤੇ Sanjeevan Singh ਨੂੰ ਵਧਾਈ ਪੇਸ਼ ਕਰ ਰਹੇ ਹਾਂ, ਗੋਸ਼ਟੀ ਕਰਵਾ ਰਹੇ ਹਾਂ, ਉੱਥੇ ਅਸੀਂ ਆਪਣੀ ਕੇਂਦਰੀ ਪੰਜਾਬੀ ਰੰਗਮੰਚ ਸਭਾ ਵੱਲੋਂ, ਜਿਸ ਦੇ ਸਰਗਰਮ ਸਲਾਹਕਾਰ ਵੀ ਨੇ ਡਾਕਟਰ ਆਤਮਜੀਤ, ਉਸ ਵੱਲੋਂ ਅਸੀਂ ਆਪਣੀਆਂ ਸ਼ੁਭ ਇੱਛਾਵਾਂ ਉਹਨਾਂ ਨੂੰ ਭੇਟ ਕਰਦੇ ਹਾਂ ਕਿ ਉਹ ਕੈਨੇਡਾ ਦਾ ਆਪਣਾ ਦੌਰਾ ਬੜੀ ਕਾਮਯਾਬੀ ਨਾਲ ਮੁਕੰਮਲ ਕਰਕੇ ਆਉਣ। ਦੋ ਦੌਰੇ ਪਹਿਲਾਂ ਕਰ ਚੁੱਕੇ ਨੇ, ਪਿਛਲੀ ਵਾਰ ਦੌਰਾ ਵੀ ਕੀਤਾ, ਹੰਗਾਮਾ ਵੀ ਕੀਤਾ। ਸੋ ਅਸੀਂ ਆਸ ਕਰਦੇ ਹਾਂ ਕਿ ਕੈਮਲੂਪਸ ਦੀਆਂ ਮੱਛੀਆਂ ਨੇ ਜਿਹੜਾ ਹੰਗਾਮਾ ਉੱਥੇ ਕੀਤਾ ਸੀ, ਉਸ ਹੰਗਾਮੇ ਨੂੰ ਆਪਣੇ ਅਗਲੇ ਡਰਾਮੇ ਰਾਹੀਂ ਹੋਰ ਅਗਾਂਹ ਤੋਰ ਕੇ ਆਉਣਗੇ। ਡਾਕਟਰ ਆਤਮਜੀਤ।
ਦੋਸਤੋ, ਦੋ ਤਿੰਨ ਨੁਕਤਿਆਂ ਬਾਰੇ ਗੱਲ ਉਠਾਈ ਗਈ ਹੈ ਇਸ਼ਾਰਤਨ, ਮੈਂ ਉਹਦੇ ਬਾਰੇ ਜ਼ਰੂਰ ਛੋਟੀ ਜਿਹੀ ਟਿੱਪਣੀ ਕਰਨੀ ਚਾਹੁੰਦਾ। ਮੈਂ ਦਰਅਸਲ ਇਹ ਨਹੀਂ ਸੀ ਕਿਹਾ ਕਿ ਇਹ ਨਾਟਕ 50ਵੇਂ ਵਰ੍ਹੇ 'ਤੇ ਲਿਖਿਆ ਗਿਆ। ਮੈਂ ਤਾਂ ਪਹਿਲੇ ਵਕਤਾ ਦਾ ਜ਼ਿਕਰ ਕੀਤਾ ਸੀ ਤੇ ਇਹ ਵੀ ਕਿਹਾ ਸੀ ਕਿ ਜੇ ਲਿਖਿਆ ਵੀ ਗਿਆ ਤਾਂ ਮੈਨੂੰ ਇਹ ਖੁਸ਼ੀ ਹੈ ਕਿ ਘੱਟੋ ਘੱਟ ਉਸ ਤਰਲੇ ਦਾ ਹਿੱਸਾ ਨਹੀਂ। 1996 ਜਦੋਂ ਤੁਹਾਡਾ ਰਾਸ਼ਟਰੀ ਮੇਲੇ 'ਚ ਗਿਆ, ਉਦੋਂ ਜੱਜ ਮੈਂ ਹੀ ਸਾਂ, ਇਸ ਲਈ ਮੈਨੂੰ ਪਤਾ, ਮੈਂ ਦੇਖਿਆ ਸੀਗਾ ਰੋਪੜ ਦੇ ਵਿੱਚ। ਸੋ ਉਹ ਉਕਾਈ ਮੇਰੀ ਨਹੀਂ ਸੀ, ਸਮਝ ਦੇਖੋ। ਜਿਹੜੀ ਗੱਲ ਇਹ ਥੀਏਟਰ ਦੇ ਗਿਮਿਕਸ ਦੀ ਮੈਂ ਕੀਤੀ ਸੀ, ਉਹ ਇੱਕ ਵੇਲਡ ਤਰੀਕੇ ਨਾਲ ਮੈਂ ਕਹੀ ਸੀ। ਮੈਂ ਆਖਿਆ ਸੀ ਕਿ ਨਾਟਕਕਾਰ ਕਿਸ ਪ੍ਰੈਸ਼ਰ ਹੇਠ ਹੈ, ਉਹਨੂੰ ਜਾਣਨ ਦੀ ਕੋਸ਼ਿਸ਼ ਕਰਦਾ। ਦਰਅਸਲ ਮੈਂ ਇਹ ਕਹਿਣਾ ਇਹੀ ਚਾਹ ਰਿਹਾ ਕਿ ਉਸ ਪ੍ਰੈਸ਼ਰ ਚੋਂ ਨਿਕਲੇ। ਅਗਰ ਉਸ ਪ੍ਰੈਸ਼ਰ ਚੋਂ ਨਿਕਲੇਗਾ ਤਾਂ ਇਹ ਥੀਏਟਰ ਦੀ ਜਿਹੜੀਆਂ ਗਿਮਿਕਸ ਨੇ, ਉਹਨਾਂ ਤੇ ਉਹ ਟੇਕ ਘੱਟ ਰੱਖੇਗਾ, ਸਬਜੈਕਟ ਵੱਲ ਜ਼ਿਆਦਾ ਹੈ। ਮੈਂ ਸਿਰਫ ਇਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਤੂਰ ਸਾਹਿਬ ਕਿ ਇਹ ਸਬਜੈਕਟ ਬਹੁਤ ਅੱਛਾ ਹੈ। ਜਸਵੰਤ ਨੇ ਬੜੀ ਅੱਛੀ ਗੱਲ ਕੀਤੀ ਹੈ ਕਿ ਇੱਕ ਬੰਦਾ ਵੀ ਅਗਰ ਇਹਦੇ ਵਿੱਚੋਂ ਪ੍ਰੇਰਣਾ ਲੈ ਲੇ, ਬੜੀ ਵੱਡੀ ਗੱਲ ਹੈ। ਮੇਰੀ ਇੱਛਾ ਇਹ ਹੈ ਕਿ ਇਸ ਸਬਜੈਕਟ ਦੇ ਵਿੱਚ ਇੰਨੀ ਤਾਕਤ ਹੈ, ਜਿਸ ਤਰ੍ਹਾਂ ਕਿਸੇ ਵਕਤਾ ਨੇ ਕਿਹਾ ਕਿ ਇਹਦਾ ਪੂਰਾ ਫਾਇਦਾ ਨਹੀਂ ਉਠਾਇਆ ਗਿਆ। ਫਰੀਡਮ ਫਾਈਟਰ ਤਾਂ ਦੇਖਣਗੇ ਹੀ ਦੇਖਣਗੇ ਉਹਨੂੰ, ਬਿਊਰੋਕਰੈਟ ਤੇ ਪੋਲੀਟੀਸ਼ੀਅਨ ਸ਼ਾਇਦ ਆਉਣਗੇ ਨਹੀਂ। ਮੈਂ ਇਹਨਾਂ ਤਿੰਨਾਂ ਧਿਰਾਂ ਤੋਂ ਇਲਾਵਾ ਜਿਹੜੇ ਲੋਕ, ਉਹਨਾਂ ਦੀ ਗੱਲ ਕਰ ਰਿਹਾ, ਉਹਨਾਂ ਨੂੰ ਕੁਛ ਲੱਭੇ, ਕਿਉਂਕਿ ਇਹਦੇ 'ਚ ਪੋਟੈਂਸ਼ੀਅਲ, ਸਮਰੱਥਾ ਬਹੁਤ ਜ਼ਿਆਦਾ ਹੈ। ਉਹ ਫਰੀਡਮ ਫਾਈਟਰ ਕਿੰਨਾ ਆਪਣੇ ਆਪ ਨਾਲ ਲੜਦਾ ਘੁਲਦਾ, ਜਿੰਨਾ ਵੀ ਜ਼ਿਆਦਾ ਮੌਕਾ ਉਹ ਉਠਾਏਗਾ, ਜਿਸ ਤਰ੍ਹਾਂ ਆਰਿਫ ਸਾਹਿਬ ਨੇ ਕਿਹਾ, ਓਨੀ ਜ਼ਿਆਦਾ ਉਹਦੇ ਅੰਦਰ ਦੀ ਪੀੜ ਜਿਹੜੀ ਉਹਦੇ ਅੰਦਰ ਤਾਂ ਹੈ, ਉਹ ਸਾਡੇ ਤੱਕ ਪਹੁੰਚੇਗੀ ਔਰ ਸਥਿਤੀ ਦਾ ਵਧੇਰੇ ਚੰਗਾ ਵਿਸ਼ਲੇਸ਼ਣ ਕਰਨ ਦੇ ਅਸੀਂ ਯੋਗ ਹੋ ਸਕਾਂਗੇ। ਤੇ ਜਿਹੜੀ ਗੱਲ ਜਸਵੰਤ ਕਹਿ ਰਹੀ ਹੈ ਕਿ ਸਾਡੇ ਇੱਕ ਵੀ ਜੇ ਕੋਈ ਉੱਠ ਸਕੇ, ਮੈਂ ਸਮਝਦਾ ਕਿ ਜਿਹੜਾ ਉੱਠੇ ਉਹ ਵੀ ਇਮੋਸ਼ਨਲ ਤੌਰ ਤੇ ਨਾ ਉੱਠੇ ਕਿ ਉਹ ਵੀ ਫਿਰ ਪਲਾਟਾਂ ਦੀ ਲਾਈਨ 'ਚ ਲੱਗਾ ਹੋਵੇ ਅਖੀਰ 'ਚ ਆਪਣੀ ਪਤਨੀ ਦੇ ਕਹਿਣ ਦੇ ਉੱਤੇ। ਉਹ ਇਸ ਤਰ੍ਹਾਂ ਉੱਠੇ ਕਿ ਉਹ ਚੇਤਨਾ ਨਾਲ ਉੱਠੇ। ਉਸ ਚੇਤਨਾ ਦੇ ਸੰਚਾਰ ਵਾਸਤੇ ਜਿਹੜੀਆਂ ਸੰਭਾਵਨਾਵਾਂ ਨਾਟਕ 'ਚ ਹੈਗੀਆਂ, ਮੈਂ ਉਹਨਾਂ ਸੰਭਾਵਨਾਵਾਂ ਨੂੰ ਅੱਗੇ ਵਧਿਆ ਦੇਖਣਾ ਚਾਹ ਰਿਹਾ। ਨਾਟਕਕਾਰ ਨੂੰ ਵਧਾਈ ਦਿੰਦੇ ਹਾਂ ਕਿ ਸੰਭਾਵਨਾਵਾਂ ਉਹਨੇ ਪੈਦਾ ਕੀਤੀਆਂ, ਪਰ ਇਸ ਤੋਂ ਵਧੇਰੇ ਸਕੋਪ ਜਿਹੜਾ ਹੈ ਉਸ ਦਾ ਅਸੀਂ ਇਸਤੇਮਾਲ ਕਰ ਸਕੀਏ। ਮੇਰਾ ਖਿਆਲ ਹੈ, ਇਹਦੇ ਨਾਲ ਆਪਣੀ ਗੱਲ ਸਮਾਪਤ ਹੋਈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਡਾਕਟਰ ਰਜਿੰਦਰ ਕੁਮਾਰ ਔਰ ਡਾਕਟਰ ਆਤਮ ਜੀ ਹੋਰਾਂ ਨੇ ਆਪਣੇ ਪਰਚੇ ਰਾਹੀਂ ਔਰ ਬੋਲ ਕੇ ਬਹੁਤ ਅੱਛੇ ਵਿਚਾਰ ਨਾਟਕ ਬਾਰੇ ਪੇਸ਼ ਕੀਤੇ, ਫ਼ਰੀਡਮ ਫਾਈਟਰ ਬਾਰੇ, ਨਾਟਕ ਬਾਰੇ ਵੀ ਔਰ ਜਨਰਲ ਆਮ ਨਾਟਕ ਬਾਰੇ ਵੀ। ਸੰਜੀਵਨ ਅਜੇ ਬਹੁਤ ਸਿੱਖਣ ਦੇ ਲੋੜ ਹੈ। ਇਹਨੂੰ ਇਹਨਾਂ ਦੇ ਸੁਝਾਵਾਂ ਉੱਤੇ, ਇਹਨਾਂ ਦੇ ਪਰਚਿਆਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ ਹੈ ਔਰ ਇਹਨਾਂ ਦੇ ਪਰਚਿਆਂ ਤੋਂ ਵੀ ਔਰ ਗਾਹੇ ਬਗਾਹੇ ਇਹਨਾਂ ਨੂੰ ਮਿਲ ਕੇ ਇਹਨਾਂ ਦੇ ਤਜਰਬਿਆਂ ਤੋਂ ਵੀ ਬਹੁਤ ਸਾਰਾ ਫਾਇਦਾ ਉਠਾਉਣਾ ਚਾਹੀਦਾ ਹੈ, ਬਹੁਤ ਸਿੱਖਣਾ ਚਾਹੀਦਾ ਹੈ। ਕਲਾ ਦਾ ਕੰਮ ਬਹੁਤ ਦੂਰ ਤੱਕ ਹੈ, ਇਹ ਸਾਧਨਾ ਮੰਗਦੀ ਹੈ ਕਲਾ। ਕਲਾ ਕਰਮ ਐਸੀ ਚੀਜ਼ ਹੈ ਕਿ ਜਿਵੇਂ ਸਾਡਾ ਇਹ ਬਿਸਹੱਦਾ ਹੁੰਦਾ ਹੈ, ਜਿਉਂ ਜਿਉਂ ਅੱਗੇ ਜਾਈਏ ਵੀ ਬਿਸਹੱਦੇ ਤੇ ਪਹੁੰਚਣਾ ਹੈ, ਫਿਰ ਹੋਰ ਅੱਗੇ ਦੂਰ ਹੁੰਦਾ ਮਹਿਸੂਸ ਹੁੰਦਾ। ਇਸੇ ਤਰ੍ਹਾਂ ਹੀ ਕਲਾ ਦੇ ਵਿੱਚ ਨਿਪੁੰਨ ਹੋਣ ਦਾ ਜੋ ਹੈ, ਉਹ ਇਸੇ ਤਰ੍ਹਾਂ ਦੇ ਕਾਰਜ ਹੈ। ਕਲਾ ਵਿੱਚ ਨਿਪੁੰਨਤਾ, ਖਾਸ ਕਰਕੇ ਕੋਮਲ ਕਲਾ ਵਿੱਚ ਬਹੁਤ ਉੱਚੀ ਪਈ ਹੈ, ਬੜੀ ਦੂਰ ਦੀ ਹੈ। ਸੰਜੀਵਨ ਨੂੰ ਇਹਨੇ ਸਭ ਤੋਂ ਪਹਿਲਾਂ ਕਿਸੇ ਡਰਾਮੇ ਵਿੱਚ ਕੰਮ ਕੀਤਾ, ਕਾਲਜ ਦੇ ਵਿੱਚ ਇੱਕ ਡਰਾਮਾ। ਉਹ ਡਰਾਮਾ ਮੈਂ ਦੇਖਣ ਗਿਆ, ਇਹ ਮੈਨੂੰ ਕਹੇ, ਉਹਦੇ ਵਿੱਚ ਮੈਂ ਵੀ ਪਾਰਟ ਕਰਾਂਗਾ, ਮੈਂ ਵੀ ਕਰਾਂਗਾ। ਮੈਨੂੰ ਉਹਦੇ ਤੇ ਕੋਈ ਯਕੀਨ ਨਹੀਂ ਸੀ ਆਉਂਦਾ ਵੀ ਇਹ ਡਰਾਮੇ ਵਿੱਚ ਕੋਈ ਰੋਲ ਕਰ ਵੀ ਲਊ। ਔਰ ਅਸੀਂ ਗਏ ਦੇਖਣ ਵਾਸਤੇ ਵੀ ਚਲੋ ਸਾਡਾ ਲੜਕਾ ਹੈ, ਦੇਖੀਏ ਡਰਾਮੇ 'ਚ ਕੈਸਾ ਰੋਲ ਕਰਦਾ।
ਕੁਛ ਮੁਸਲਮਾਨ ਸਾਈਂ ਜਿਹੇ, ਫਕੀਰ ਜਿਹੇ ਦੀ ਡਰੈਸ ਪਹਿਨੀ ਹੋਈ ਸੀ। ਇਹਨੇ ਜਦੋਂ ਐਕਟਿੰਗ ਕੀਤੀ, ਰੋਲ ਛੋਟਾ ਸੀ, ਪਰ ਅੱਖਾਂ ਦੇ ਨਾਲ ਜਿਹੜੀ ਐਕਟਿੰਗ ਕੀਤੀ, ਉਹ ਬੜੀ ਚੰਗੀ ਲੱਗੀ। ਉਸੇ ਵੇਲੇ ਮੈਂ ਇਹਨੂੰ ਕਿਹਾ, ਮਖਾਂ ਮੈਨੂੰ ਲੱਗਦਾ ਹੈ ਵੀ ਤੂੰ ਡਰਾਮਿਆਂ ਵਿੱਚ ਕੰਮ ਕਰ ਸਕਿਆ ਕਰੇਂਗਾ ਔਰ ਕਰਿਆ ਕਰ। ਉਦੋਂ ਮੈਂ ਇਹ ਕਿਹਾ ਕਿ ਜੇ ਇਹਨੂੰ ਸਹੀ ਡਾਇਰੈਕਸ਼ਨ ਮਿਲ ਜਾਵੇ, ਸਹੀ ਸਿੱਖਿਆ ਮਿਲ ਜਾਵੇ, ਇਹ ਕਾਮਯਾਬ ਹੋ ਸਕਦਾ। ਫਿਰ ਕੁਝ ਸਾਲਾਂ ਬਾਅਦ ਮੇਰੇ ਕੋਲ ਆਇਆ, ਮੈਨੂੰ ਕਹਿਣ ਲੱਗਿਆ ਵੀ ਮੈਂ ਤੁਹਾਡੀ ਕਹਾਣੀ ਡੈਣ ਉੱਤੇ ਡਰਾਮਾ ਕਰਕੇ ਖੇਡਣਾ। ਮੈਂ ਸੁਣ ਕੇ ਚੁੱਪ ਜਿਹਾ ਹੋ ਗਿਆ, ਮੈਂ ਕਿੱਥੇ ਡਰਾਮਾ ਖੇਡ ਕਹਾਣੀ ਦਾ ਪਹਿਲਾਂ ਨਾਟਕ ਬਣਾਉਣਾ ਪੈਂਦਾ, ਸਕ੍ਰਿਪਟ ਲਿਖ ਕੇ, ਫਿਰ ਉਹਦੇ ਤੇ ਕਾਸਟ ਇਕੱਠੀ ਕਰਨੀ, ਰਿਹਰਸਲਾਂ ਕਰਨੀਆਂ, ਫਿਰ ਸਟੇਜ ਤੇ ਪੇਸ਼ ਕਰਨਾ, ਇਹ ਕੋਈ ਛੋਟਾ ਕੰਮ ਹੈ, ਤਾਂ ਬਹੁਤ ਬੜਾ ਕੰਮ ਹੈ। ਇਹ ਕਹਿੰਦਾ ਮੈਂ ਡਰਾਮਾ ਕਰਨਾ ਤੁਹਾਡੀ ਕਹਾਣੀ ਦਾ। ਮੈਂ ਕਿਹਾ ਕਰ ਲੈ ਭਾਈ, ਮੈਂ ਹੁਣ ਹੌਸਲਾ ਸ਼ਿਕਨੀ ਵੀ ਨਹੀਂ ਸੀ ਕਰਨੀ ਚਾਹੁੰਦਾ। ਕਹਿੰਦਾ ਤੁਸੀਂ ਸਕ੍ਰਿਪਟ ਲਿਖ ਲਓ। ਮੈਂ ਕਿਹਾ ਨਾ, ਮੇਰੇ ਕੋਲੋਂ ਨਹੀਂ ਇਹ ਕੰਮ ਹੁੰਦੇ। ਪਹਿਲਾਂ ਮੈਂ ਕਹਾਣੀਆਂ ਲਿਖਾਂ, ਫਿਰ ਮੈਂ ਆਪਣੇ ਕਹਾਣੀਆਂ ਦੇ ਸਕ੍ਰਿਪਟ ਲਿਖਾਂ, ਮੈਨੂੰ ਆਉਂਦੀ ਨਹੀਂ ਮੈਂ ਸਕ੍ਰਿਪਟ ਲਿਖਣੀ। ਮੈਂ ਆਪਣੇ ਸਾਹਿਤ ਵਿੱਚ ਕਈ ਵਿਧਾਵਾਂ ਵਿੱਚ ਕੰਮ ਕੀਤਾ, ਪਰ ਮੈਨੂੰ ਨਾਟਕ ਨਹੀਂ ਲਿਖਣਾ। ਮੈਂ ਇੱਕ ਵਾਰੀ ਫਿਰ ਕੀਤੀ ਸੀ ਫਿਲਮ ਵਿੱਚ ਕਿ ਨਾਟਕ ਵੀ ਲਿਖ ਸਕਦਾ। ਮੈਨੂੰ ਭਗਵੰਤ ਰਾਜ ਮੇਰਾ ਦੋਸਤ ਹੈ, ਉਹਦੇ ਨਾਟਕ ਮੈਨੂੰ ਚੰਗੇ ਲੱਗਿਆ ਕਰਨ, ਡਾਇਲਾਗ ਮੇਰੇ ਕਹਾ ਹੋਇਆ ਕਿ ਸੌਖਾ ਜਿਹਾ ਕੰਮ ਲੱਗਦਾ, ਪਰ ਜਦੋਂ ਮੈਂ ਲਿਖਣ ਲੱਗਾ ਤਾਂ ਮੇਰੇ ਕੋਲ ਲਿਖਣਾ ਹੋ ਗਿਆ, ਮੈਂ ਨਾਟਕ ਲਿਖਣਾ ਆਇਆ ਹੀ ਨਹੀਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਇਹ ਸਕ੍ਰਿਪਟ ਨਹੀਂ ਮੇਰੇ ਕੋਲ ਲਿਖਣਾ। ਕਹਿੰਦਾ ਫਿਰ ਮੈਂ ਲਿਖ ਲੈਂਦਾ। ਮੈਂ ਤੂੰ ਲਿਖ ਲੈ। ਮੇਰਾ ਮਤਲਬ ਇਹ ਸੀ ਕਿ ਐਵੇਂ ਲਿਖ ਲੁਖ ਕੇ ਟੱਕਰਾਂ ਟੁੱਕਰਾਂ ਮਾਰ ਕੇ ਰੱਖ ਦੂੰਗਾ, ਮੈਂ ਕਾਹਨੂੰ ਹਟਾਵਾਂ, ਆਪ ਹੀ ਨਹੀਂ ਹੋਣਾ ਇਹਦੇ ਕੋਲ। ਨਾ ਸਕ੍ਰਿਪਟ ਲਿਖ ਲਿਆ। ਫਿਰ ਮੈਨੂੰ ਕਹਿੰਦਾ ਹੁਣ ਸਕ੍ਰਿਪਟ ਸੁਣੋ ਮੇਰੀ। ਮੈਂ ਸੁਣ ਲਈ, ਜਿੱਥੇ ਜਿੱਥੇ ਡਾਇਲਾਗਾਂ ਵਿੱਚ ਮੈਨੂੰ ਲੱਗਿਆ ਵੀ ਇੱਥੇ ਆਹ ਲਿਖਣ ਨਾਲ ਹੋਰ ਚੁਸਤ ਡਾਇਲਾਗ ਹੋ ਸਕਦਾ, ਮੈਂ ਆਪਣੀਆਂ ਰਾਇਆਂ ਦੇਈ, ਕੁਛ ਮੇਰੀ ਰਾਏ, ਕੁਛ ਆਪਣੀ ਰਾਏ ਕਰ ਕਰਾ ਕੇ ਇਹਨੇ ਸਕ੍ਰਿਪਟ ਲਿਖ ਲਈ। ਪਤਾ ਨਹੀਂ ਕਿੱਥੋਂ ਦੋਸਤ ਮਿੱਤਰ ਕਾਸਟ ਇਕੱਠੀ ਕਰ ਲਈ, ਰਿਹਰਸਲਾਂ ਕਰਨ ਲੱਗ ਪਏ। ਮੈਨੂੰ ਕਹਿੰਦਾ ਤੁਸੀਂ ਰਿਹਰਸਲ ਦੇਖੋ ਮੇਰੀ। ਮੈਂ ਰਿਹਰਸਲ ਦੇਖਣ ਨਹੀਂ ਗਿਆ, ਮੈਂ ਕਿਹਾ ਮੈਂ ਤੇਰਾ ਡਰਾਮਾ ਹੀ ਦੇਖੂੰਗਾ, ਮੈਨੂੰ ਪਤਾ ਮੈਂ ਫੇਲ ਤਾਂ ਹੋ ਹੀ ਜਾਣਾ, ਮੈਂ ਇੱਥੇ ਕਾਹਨੂੰ ਵਿੱਚ ਆ ਕੇ ਰਿਹਰਸਲਾਂ ਦੇਖਾਂ, ਮੈਂ ਸਟੇਜ ਤੇ ਹੀ ਦੇਖੂੰਗਾ। ਟੈਗੋਰ ਥੀਏਟਰ ਇਹਨੇ ਬੁੱਕ ਕਰ ਲਿਆ, ਉੱਥੇ ਡੇਟ ਫਿਕਸ ਹੋ ਗਈ, ਚਲੋ ਅਸੀਂ ਡਰਾਮਾ ਦੇਖਣ ਚਲੇ ਗਏ। ਜਦੋਂ ਡੈਣ ਡਰਾਮਾ ਹੋਇਆ, ਡਾਇਰੈਕਸ਼ਨ ਕਿਸੇ ਹੋਰ ਨੇ ਕੀਤੀ ਸੀ, ਵੀਪੀ ਸਿੰਘ ਨੇ। ਇਹ ਸੀ ਸਾਰਾ ਕੁਝ ਕਰਨ ਵਾਲਾ, ਇਹਦਾ ਵਿੱਚ ਰੋਲ ਵੀ ਸੀ, ਰਣਜੀਵਨ ਦਾ ਵੀ ਰੋਲ, ਇਹਦਾ ਵੀ ਰੋਲ, ਸਾਰੇ ਰੋਲ ਸੀ। ਡਾਇਰੈਕਸ਼ਨ ਉਹਦੇ ਡਾਇਰੈਕਟਰ ਉਹ ਸੀ।
ਉਹ ਜਦੋਂ ਡੈਣ ਡਰਾਮਾ, ਮੈਂ ਆਪਣੀ ਕਹਾਣੀ ਮੈਂ ਜਿਹੜੀ ਲਿਖੀ ਸੀ ਕਿਸੇ ਜ਼ਮਾਨੇ 'ਚ, ਉਹ ਦੇਖ ਕੇ ਮੈਂ ਨਾਟਕ ਦੇਖਿਆ ਤਾਂ ਮੈਨੂੰ ਬੜੀ ਖੁਸ਼ੀ ਹੋਈ, ਮੈਂ ਹੈਰਾਨ ਰਹਿ ਗਿਆ ਵੀ ਇੰਨਾ ਕਾਮਯਾਬ ਹੋ ਗਿਆ। ਮੈਂ ਮੁਆਫੀ ਮੰਗਦਾ ਡਾਕਟਰ ਦਵਿੰਦਰ ਕੁਮਾਰ ਤੋਂ ਜਾਂ ਹੋਰ ਜਿਹੜੇ ਨਾਟਕ ਦੇ ਐਕਸਪਰਟ ਨੇ ਇਹਨਾਂ ਤੋਂ ਵੀ ਮੈਂ ਕਹਿ ਰਿਹਾ ਮੈਨੂੰ ਬਹੁਤ ਅੱਛਾ ਲੱਗਿਆ, ਕਿਉਂਕਿ ਮੈਂ ਤਾਂ ਇੱਕ ਲੇਮੈਨ ਦੇ ਤੌਰ 'ਤੇ ਦੇਖਿਆ, ਕਿ ਦਰਸ਼ਕ ਦੇ ਤੌਰ 'ਤੇ। ਮੈਂ ਨਾਟਕ ਐਕਸਪਰਟ ਦੇ ਤੌਰ 'ਤੇ ਜਾਂ ਨਾਟਕ ਆਲੋਚਕ ਦੇ ਤੌਰ 'ਤੇ ਜਾਂ ਰੰਗਕਰਮੀ।
ਮੈਂ ਇੱਕ ਛੋਟੀ ਜਿਹੀ ਨਿਰਾਸ਼ਾ ਆਪਣੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਔਸਤਨ ਵੱਧ ਵਕਤਾ ਨੇ ਇੱਕ ਵਿਚਾਰ ਪੇਸ਼ ਕੀਤੇ ਕਿ ਅਸੀਂ ਨਾਟਕ ਨੂੰ ਦੇਖਿਆ ਨਹੀਂ, ਤਾਂ ਸਾਨੂੰ ਨਾਟਕ ਦਾ ਪਤਾ ਨਹੀਂ। ਨਾਟਕ ਸਮੀਖਿਆ ਲਈ ਨਾਟਕ ਦਾ ਦੇਖਿਆ ਜਾਣਾ ਹਾਨੀਕਾਰਕ ਹੈ, ਫਾਇਦੇਮੰਦ ਨਹੀਂ। ਮਾਲਵਿਕਾ ਅਗਨੀਮਿੱਤਰਮ, ਤੁਸੀਂ ਸੰਸਕ੍ਰਿਤ ਦਾ ਨਾਟਕ ਜੇ ਦੇਖਣ ਦਾ ਤੁਹਾਨੂੰ ਸਮਾਂ ਨਹੀਂ ਮਿਲਦਾ ਤਾਂ ਤੁਸੀਂ ਉਸਦੀ ਸਮੀਖਿਆ ਨਹੀਂ ਕਰ ਸਕਦੇ। ਜਾਂ ਜਦੋਂ ਅਸੀਂ ਇਹ ਮੰਨਦੇ ਹਾਂ ਕਿ ਥੀਏਟਰ ਦਾ ਦਰਸ਼ਕ ਇੱਕ ਜੁਜ਼ ਹੁੰਦਾ, ਜ਼ਰੂਰੀ ਹਿੱਸਾ ਹੈ, ਜਿਹੜਾ ਬੰਦਾ ਥੀਏਟਰ ਦਾ ਹਿੱਸਾ ਹੈ ਉਹ ਥੀਏਟਰ ਦੀ ਆਲੋਚਨਾ ਕਿਵੇਂ ਕਰ ਸਕਦਾ? ਜਿਸ ਚੀਜ਼ ਦਾ ਮੈਂ ਅੰਗ ਹਾਂ, ਮੈਂ ਉਹਦੀ ਆਲੋਚਨਾ ਕਿਵੇਂ ਕਰ ਸਕਦਾ? ਇੱਕ ਦਰਸ਼ਕ ਕਦੀ ਵੀ ਆਲੋਚਕ ਨਹੀਂ ਹੋ ਸਕਦਾ, ਇਹ ਗੱਲ ਸਾਨੂੰ ਮੰਨ ਕੇ ਚੱਲਣੀ ਪਊਗੀ। ਇੱਕ ਪਾਠਕ ਜਿਹੜਾ ਹੈ ਉਹ ਆਲੋਚਕ ਹੋ ਸਕਦਾ। ਇਹ ਵਿਚਾਰ ਤਾਂ ਪ੍ਰਵਾਨਿਆ ਜਾ ਸਕਦਾ ਕਿ ਮੈਂ ਇਸ ਨਾਟਕ ਨੂੰ ਪੜ੍ਹਿਆ ਨਹੀਂ, ਤਦ ਮੈਂ ਇਸ ਦੀ ਆਲੋਚਨਾ ਨਹੀਂ ਕਰ ਸਕਦਾ। ਜੇ ਤੁਸੀਂ ਇਸ ਵਿਚਾਰ ਨੂੰ ਲੈ ਕੇ ਚੱਲੋਗੇ ਕਿ ਮੈਂ ਨਾਟਕ ਨੂੰ ਦੇਖਿਆ ਨਹੀਂ, ਇਸ ਕਰਕੇ ਮੈਨੂੰ ਪਤਾ ਨਹੀਂ, ਅਸੀਂ ਇਸ ਗੱਲ ਦੀ ਪ੍ਰੌੜਤਾ ਲਈ ਗੱਲ ਨੂੰ ਅਗਾਂਹ ਵਧਾ ਸਕਦੇ ਹਾਂ ਕਿ ਨਾਟਕ ਦੇਖਣ ਸਮੇਂ ਤੁਹਾਡੇ ਕੋਲ ਕੋਈ ਸਕ੍ਰਿਪਟ ਨਹੀਂ ਹੈ, ਉਹ ਇੱਕ ਨਿਰਦੇਸ਼ਕ ਦਾ ਥੀਏਟਰ ਹੋ ਰਿਹਾ, ਨਾਟਕਕਾਰ ਦਾ ਥੀਏਟਰ ਨਹੀਂ ਹੋ ਰਿਹਾ, ਨਿਰਦੇਸ਼ਕ ਉਹਨੂੰ ਚਲਾ ਰਿਹਾ। ਪ੍ਰਾਈਮ ਮੂਵਰ ਜਿਹੜਾ ਹੈ ਕਿਸੇ ਥੀਏਟਰ ਦਾ, ਉਹ ਨਾਟਕਕਾਰ ਹੁੰਦਾ। ਕੰਸੈਪਟ ਆਫ ਫੀਲਿੰਗ ਜਿਹੜੀ ਆ ਉਹ ਨਾਟਕਕਾਰ ਦੀ ਹੈ। ਪੇਸ਼ਕਾਰੀ ਦੌਰਾਨ ਕੋਈ ਡਿੱਕਾ ਆ ਗਿਆ, ਤੁਸੀਂ ਪੇਸ਼ਕਾਰੀ ਨੂੰ ਰੋਕ ਸਕਦੇ ਹੋ ਕਿ ਮੈਂ ਇਸ ਗੱਲ ਨੂੰ ਸਮਝਣ ਲਈ ਦੁਬਾਰਾ ਦੇਖਦਾ, ਜਿਵੇਂ ਅਸੀਂ ਵਰਕੇ ਪਰਤ ਕੇ ਪਿੱਛੇ ਪੜ੍ਹ ਸਕਦੇ ਹਾਂ ਆਲੋਚਨਾ ਦੇ ਲਈ, ਨਹੀਂ ਪੜ੍ਹਿਆ ਜਾ ਸਕਦਾ। ਇਸ ਕਰਕੇ ਇਹ ਮੇਰੀ ਇਹ ਨਿਰਾਸ਼ਤਾ ਰਹੀ ਹੈ ਇਸ ਗੱਲੋਂ ਵੀ ਨਾਟਕ ਨੂੰ ਦੇਖ ਕੇ ਉਹਦੀ ਆਲੋਚਨਾ ਜਿਹੜੀ ਆ ਉਹ ਕਦੀ ਵੀ ਸਵੀਕਾਰੀ ਨਹੀਂ ਜਾ ਸਕਦੀ। ਦੂਜੀ ਗੱਲ ਜਿਹੜੀ ਮੈਂ ਇੱਕ ਕਹਿਣ ਦਾ ਯਤਨ ਕੀਤਾ ਸੀ ਇਹ ਕਿ ਇਹ ਹੁਣ ਧਾਰਨਾ ਬਹੁਤ ਪੁਰਾਣੀ ਹੋ ਗਈ, ਅਸੀਂ ਨਾਟ ਦੀ ਸਮੀਖਿਆ ਸਾਹਿਤ ਮਾਪਦੰਡਾਂ ਨਾਲ ਨਹੀਂ ਕਰ ਸਕਦੇ ਕਿ ਨਾਟਕ ਦੀ ਕਹਾਣੀ ਬਹੁਤ ਵਧੀਆ, ਨਾਟਕ ਦਾ ਵਿਸ਼ਾ ਬਹੁਤ ਅੱਛਾ ਹੈ, ਕਿਉਂਕਿ ਨਾਟਕ ਦੇ ਵਿੱਚ ਜਦ ਤੱਕ ਰੰਗਮੰਚੀ ਪਰਿਪੇਖ ਸਿਰਜਣ ਦੀ ਸਮਰੱਥਾ ਨਹੀਂ ਹੈ, ਉਹ ਨਾਟਕ ਨਹੀਂ ਹੈ। ਆਰਫ ਹੁਣੀ ਇੱਕ ਗੱਲ ਬਹੁਤ ਅੱਛੀ ਤੋਰੀ ਸੀ ਵੀ ਕੀ ਕਹਾਣੀ ਨੂੰ ਤੁਸੀਂ ਉਸ ਵਾਰਤਾਲਾਪ ਦੇ ਵਿੱਚ ਪੇਸ਼ ਕਰਕੇ ਨਾਟਕ ਬਣ ਜਾਊਗਾ, ਜਾਂ ਉਹਨੂੰ 10 ਪਾਤਰ ਖੜ੍ਹੇ ਕਰਕੇ ਮੰਚ 'ਤੇ ਬੋਲ ਦੇਣ ਤਾਂ ਨਾਟਕ ਹੋ ਜਾਊਗਾ, ਜਾਂ ਨਾਟਕ ਨੂੰ 100 ਸ਼ੋਅ ਕਰਨ ਤੋਂ ਬਾਅਦ, ਵਾਹਵਾ ਤਾੜੀ ਵੱਜਣ ਤੋਂ ਬਾਅਦ, ਦਰਸ਼ਕਾਂ ਦਾ ਚੰਗੇ ਹੁੰਗਾਰੇ ਤੋਂ ਬਾਅਦ ਅਸੀਂ ਨਾਟਕੀ ਸਿਰਜਣਾ ਦੇ ਪਰਿਪੇਖ ਵਿੱਚ ਸਮਝ ਸਕਦੇ ਹਾਂ ਕਿ ਚੰਗਾ ਨਾਟਕ ਹੈ? ਨਹੀਂ। ਉਸ ਨੂੰ ਥੀਏਟਰੀਕਲ ਪਰਸਪੈਕਟਿਵ ਦੇ ਵਿੱਚ ਵਿਚਾਰਨਾ ਪੈਣਾ ਸਾਨੂੰ ਕਿ ਨਾਟਕ ਦੇ ਵਿੱਚ ਉਹ ਮੂਲ ਰੂਪ ਦੇ ਵਿੱਚ ਬੀਜ ਹੈ ਜਿਹਨੇ ਜਦੋਂ ਰੂਪਾਂਤਰਨ ਸਮੇਂ ਥੀਏਟਰ ਦੇ ਵਿੱਚ ਬਣਨਾ, ਰੰਗਮੰਚੀ ਟੂਲਸ ਦੇ ਮਦਦ ਦੇ ਨਾਲ ਬਣਨਾ, ਉਹਦੇ ਵਿੱਚ ਉਹ ਸਾਰੇ ਵਿਚਾਰ ਬੀਜ ਜਿਹਨੇ ਵਿਕਸਿਤ ਹੋਣਾ ਉਹ ਹੈ।
ਉਹ ਅਲੱਗ ਹੀ ਗੱਲ ਹੈ। ਪਰ ਕਿਉਂਕਿ ਨਾਟਕ ਦੇ ਦੋ ਜਿਹੜੇ ਹੁੰਦੇ ਪੱਖ ਹੁੰਦੇ ਆ, ਇੱਕ ਨਾਟਕ ਤੇ ਉਹਦਾ ਥੀਏਟਰ। ਥੀਏਟਰ ਉਹਦੀ ਨਾਟਕ ਦੀ ਸੰਪੂਰਨਤਾ ਹੁੰਦੀ ਆ। ਜਿਹੜੀ ਨਾਟ ਸਮੀਖਿਆ ਆ, ਅਸੀਂ ਇਹ ਮੰਨ ਕੇ ਚੱਲਦੇ ਹਾਂ ਹਰ ਲਿਖਤ ਪਾਠ ਦੇ ਨਾਲ ਇੱਕ ਖੇਡ ਪਾਠ ਹੁੰਦਾ। ਉਸ ਖੇਡ ਪਾਠ ਦੇ ਵਿੱਚ ਉਹ ਸਾਰੀਆਂ ਸੰਭਾਵਨਾਵਾਂ ਹੁੰਦੀਆਂ, ਜਿਹੜੀਆਂ ਸੰਭਾਵਨਾਵਾਂ ਨੇ ਮੰਚੀ ਪਾਠ ਦੇ ਵਿੱਚ ਜਾ ਕੇ ਤਬਦੀਲ ਹੁੰਦੀਆਂ। ਅਸੀਂ ਰਲਗੱਡ ਕਰ ਜਾਂਦੇ ਹਾਂ ਸਾਰੇ ਪਾਠਾਂ ਨੂੰ ਕਈ ਵਾਰੀ। ਲਿਖਤ ਪਾਠ ਜਿਹੜਾ ਆ, ਇਹ ਨਾਟਕਕਾਰ ਨੇ ਲੈਣਾ, ਖੇਡ ਪਾਠ ਦੀਆਂ ਸਾਰੀਆਂ ਸੰਭਾਵਨਾਵਾਂ ਨਾਟਕਕਾਰ ਨੇ ਲੈਣੀਆਂ, ਉਹ ਸੰਭਾਵਨਾਵਾਂ ਨੂੰ ਹੀ ਨਿਰਦੇਸ਼ਕ ਨੇ ਅਗਾਂਹ ਮੰਚੀ ਪਾਠ 'ਚ ਤਬਦੀਲ ਕਰਨਾ। ਇਹ ਤਿੰਨ ਅਲੱਗ-ਅਲੱਗ ਪਾਠ ਹੈ। ਇਹਨਾਂ ਤਿੰਨ ਤਿੰਨ ਅਲੱਗ ਪਾਠਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਕਿਸੇ ਨਾਟਕ ਦੀ ਜਿਹੜੀ ਸਮੀਖਿਆ ਜਿਹੜੀ ਉਹ ਕਰਨੀ ਸੰਭਵ ਹੋ ਸਕਦੀ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਤੇ ਵਿਸ਼ੇਸ਼ ਕਰਕੇ ਡਾਕਟਰ ਸਾਹਿਬ ਸਿੰਘ ਉਹਨਾਂ ਦਾ ਇਸ ਕਰਕੇ ਧੰਨਵਾਦੀ ਹਾਂ ਕਿ ਉਹ ਸਭਾ ਦੇ ਵਿੱਚ ਮੇਰੇ ਵਰਗੇ ਤੁੱਛ ਜਿਹੇ ਬੰਦੇ ਨੂੰ ਵੀ ਬੋਲਣ ਦਾ।
ਕੋਈ ਜਿਹੜੀ ਗੋਸ਼ਟੀ ਹੋਈ ਹੈ ਜਾਂ ਵਿਚਾਰ ਚਰਚਾ ਹੋਇਆ ਹੈ, ਸਫਾਈ ਦੇਣ ਲਈ ਨਹੀਂ ਬਲਕਿ ਸਿੱਖਣ ਲਈ ਵੀ ਮੈਂ ਸਿੱਖਾਂ ਕੀ ਕੀ ਕਮੀ ਪੇਸ਼ੀ ਹੈ, ਕਿਉਂਕਿ ਕੋਈ ਵੀ ਲਿਖਤ ਕਦੇ ਮੁਕੰਮਲ ਨਹੀਂ ਹੋ ਸਕਦੀ ਤੇ ਨਾ ਇਹ ਹੋਣੀ ਚਾਹੀਦੀ ਹੈ। ਮੇਰੇ ਖਿਆਲ 'ਚ ਗੁੰਜਾਇਸ਼ ਹੁੰਦੀ ਹੈ ਹਰ ਚੀਜ਼ 'ਚ ਸੁਧਾਰ ਕਰਨ ਦੀ। ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ, ਮੇਰੇ ਦੋਸਤ ਨੇ, ਮੇਰੇ ਬੜੇ ਵੀਰ ਨੇ ਦਵਿੰਦਰ ਜੀ ਤੇ ਆਤਮਜੀਤ ਹੋਣੀ, ਜਿਨ੍ਹਾਂ ਦੇ ਨਾਟਕ ਦੇਖ ਕੇ ਮੈਂ ਨਾਟਕ ਦੁਬਾਰਾ ਕਰਨਾ ਅਪਣਾਇਆ। ਨਾਟਕ ਛੱਡ ਗਿਆ ਸੀ ਮੈਂ ਵਿੱਚ ਨੂੰ 2-4 ਸਾਲ ਨਾਟਕ, ਫਿਰ ਮੁਸੱਲੀ ਦੇਖਿਆ, ਲੱਗਿਆ ਪਤਾ ਵੀ ਨਾਟਕ, ਹਾਂ ਨਾਟਕ ਵਾਕਈ ਇਹ ਨਾਟਕ ਕਹਿੰਦੇ ਨੇ। ਫਿਰ ਦੁਬਾਰਾ ਨਾਟਕ ਵੱਲ ਦਿਲਚਸਪੀ ਲੈਣੀ ਸ਼ੁਰੂ ਕੀਤੀ। ਤੇ ਮੈਂ ਇੱਕ ਮੇਰੇ ਖਿਆਲ 'ਚ ਬੈਠੇ ਨੇ ਮੇਰੇ ਐਕਟਰ ਪੂਰੇ ਫਰੀਡਮ ਫਾਈਟਰ ਦੇ, ਮੈਂ ਮਿਲਾਉਣਾ ਚਾਹੂੰਗਾ ਪਹਿਲਾਂ ਤੁਹਾਨੂੰ ਆਪਣੇ ਗੱਲ ਕਰਨ। ਸੀਤਾ ਦੇਵੀ ਦੇ ਰੋਲ 'ਚ ਰਮਨ ਵੜੈਚ ਢਿੱਲੋਂ, ਸੌਰੀ ਢਿੱਲੋਂ, ਰਮਨ ਜਿਹਨੇ ਘੱਟੋ ਘੱਟ 10 ਪੇਸ਼ਕਾਰੀਆਂ ਕੀਤੀਆਂ ਅਸੀਂ ਰਲ ਕੇ।
ਰਮਨ ਖੜੇ ਹੋ ਜਾਓ ਪੁੱਤ, ਖੜੇ ਹੋ ਜਾਓ।
ਰਮਨਦੀਪ ਢਿੱਲੋਂ, ਤਾਂ ਕੁੱਕੂ ਦੀਵਾਨ, ਹਕੀਕਤ ਸਿੰਘ, ਰੱਬੀ, ਪ੍ਰੋਫੈਸਰ ਰਵਿੰਦਰ ਰੱਬੀ, ਇਹਨਾਂ ਨੇ ਵੀ ਮਹੱਤਵਪੂਰਨ ਰੋਲ ਕੀਤਾ ਹੈ। ਤੇ
ਹਕੀਕਤ ਸਿੰਘ ਦੇ ਗਾਰਡ,
ਗਾਰਡ, ਹਕੀਕਤ ਸਿੰਘ ਦਾ ਬਾਡੀਗਾਰਡ।
ਸੈਕਟਰੀ
ਤੇ ਜਸਵੀਰ ਢਿੱਲੋਂ, ਇਹ ਬੇਸ਼ੱਕ ਇਹਨਾਂ ਨੇ ਨਾਟਕ ਲੇਟ ਜੁਆਇਨ ਕੀਤਾ ਹੈ, ਪਰ ਇਹ ਵੀ ਆਪਣੀ ਹਾਜ਼ਰੀ ਲਵਾ ਗਏ ਸੀ। ਚਪੜਾਸੀ ਜਿਹੜੀ ਭਾਸ਼ਾ ਆਪਣਾ ਸਤਪਾਲ, ਤੇ ਜਿਹੜਾ ਕਿਰਦਾਰ ਬਹੁਤ ਚਰਚਿਤ ਰਿਹਾ ਸਾਰਿਆਂ ਦੇ, ਇਹ ਗਾਉਂਦੀ ਕਹਿੰਦੇ ਫਾਲੂ ਹੋ ਗਿਆ, ਉਹ ਹੋ ਗਿਆ, ਤੇ ਹੁਣ ਆਉਣਾ ਮੈਂ ਆਪਣੇ
ਫਰੀਡਮ ਫਾਈਟਰ ਅੱਜ ਨਹੀਂ ਆਇਆ।
ਇੱਕ
ਹਾਂ।
ਤੇ ਮੈਂ ਬਹੁਤ ਜਿਹੜੀਆਂ ਗੱਲਾਂ ਨਾਲ ਹੈਗੀਆਂ ਸਹਿਮਤ ਹਾਂ। ਜਿਵੇਂ ਆਰਿਫ ਸਾਹਿਬ ਕਹਿੰਦੇ ਨੇ ਪ੍ਰੂਫ, ਮੈਂ ਮੰਨਦਾ ਪ੍ਰੂਫ ਦੀਆਂ ਗਲਤੀਆਂ ਹੈ, ਭਵਿੱਖ 'ਚ ਧਿਆਨ ਰੱਖੂੰਗਾ ਮੈਂ। ਅਤੇ ਕੁਛ ਇੱਕ ਮੈਂ ਜਿਹੜੀਆਂ ਆਪਣੀ ਜਿਹੜੀ ਕਹਿੰਦੇ ਸੀ ਕਿ ਪਲਾਟ ਬਾਰੇ ਵੀ MLA ਜਾਂ ਆਪਣੇ ਭਗਤ ਰਾਮ ਪਲਾਟ ਲੈਣ ਲਈ ਘੇਗੜੀਆਂ ਕੱਢਦਾ ਜਾਂ ਇਹ ਕਰਦਾ, ਇਹ ਕਿਤਾਬ 'ਚ ਨਹੀਂ ਹੈ। ਮੈਂ ਇਹ ਚੇਂਜ ਕਰਤਾ ਇਹਨੂੰ। ਪਹਿਲਾਂ ਇਹੀ ਨਾਟਕ ਸੰਗੀਤ ਨਾਟਕ ਅਕੈਡਮੀ ਦਿੱਲੀ ਵੱਲੋਂ ਹੋਇਆ ਸੀ, ਤਿੰਨ ਸਕ੍ਰਿਪਟਾਂ ਪੰਜਾਬ 'ਚ ਸਿਲੈਕਟ ਹੋਈਆਂ ਸੀਗੀਆਂ, ਕੁਝ ਪੜ੍ਹਿਆ ਗਿਆ, ਉੱਥੇ ਵੀ ਇਹਦਾ ਬਹੁਤ ਬੁਰੀ ਤਰ੍ਹਾਂ ਮੰਥਨ ਹੋਇਆ, ਹਰੇਕ ਨਾਟਕ ਦਾ ਹੋਇਆ ਬੁਰੀ ਤਰ੍ਹਾਂ ਮੰਥਨ, ਜਿਹੜਾ ਉਹਦਾ ਵੀ ਕਮੀਆਂ ਪੇਸ਼ੀਆਂ ਹੋਈਆਂ। ਉਹ 'ਚ ਮੈਂ ਇਹ ਜਿਹੜਾ ਵੀ ਫਰੀਡਮ ਫਾਈਟਰ ਆਪਣੇ ਨਾਟਕ ਲਈ ਨਹੀਂ, ਆਪਣੇ ਪਲਾਟ ਲਈ ਨਹੀਂ ਜਾਂਦਾ, ਉਹ ਪਿੰਡ ਦੇ ਸਕੂਲ ਲਈ ਜਾਂ ਹੋਸਪਿਟਲ ਲਈ ਆਪਣੇ ਪਿੰਡ ਦੀ ਕੋਈ ਸਮੱਸਿਆ ਲੈ ਕੇ ਪੇਸ਼ ਹੁੰਦਾ, ਉਹ ਸਮੱਸਿਆ ਨਹੀਂ ਪੂਰੀ ਹੁੰਦੀ, ਉਹਦੇ ਲਈ ਫਿਰ ਫਾਈਟ ਕਰਦਾ। ਇਹ ਮੇਰੇ ਖਿਆਲ 'ਚ ਜਿਹੜੀ ਇਹ ਗੱਲ ਉੱਠੀ ਹੈ ਸ਼ਾਇਦ ਪੜ੍ਹੀ ਨਹੀਂ ਹੋਣੀ, ਮੈਨੂੰ ਲੱਗਦਾ।
ਸਪਸ਼ਟ ਨਹੀਂ ਨਾ ਤੁਸੀਂ ਕਰ ਸਕਦੇ ਹੈਗੇ।
ਬਹੁਤ ਇੱਕ ਰਜਿਸਟਰ ਹੈਗਾ, ਜ਼ਿਕਰ ਤਾਂ ਹੈਗਾ ਪਰ ਬਹੁਤ
ਲੈਣਾ ਚਾਹੁੰਦਾ ਸੀ, ਤੁਸੀਂ ਕਹਿੰਦੇ ਤੁਹਾਡੇ ਬੱਚੇ ਨਲਾਇਕ ਨਿਕਲ ਗਏ, ਇਸ ਕਰਕੇ ਮੈਂ ਉਹਨਾਂ ਦੀ ਖਾਤਰ ਜਾਵਾਂ ਦਫ਼ਤਰਾਂ ਦੇ ਵਿੱਚ?
ਨਹੀਂ, ਨਹੀਂ।
ਸੀਤਾ ਦੇਵੀ ਦੇ ਕਹਿਣ ਤੇ ਤੁਸੀਂ ਲੈਣ ਗਏ ਲੈਣਾ ਚਾਹੁੰਦਾ।
ਬੱਚਿਆਂ ਦੀ ਗੱਲ ਨਹੀਂ ਸੀ, ਬੱਚਿਆਂ ਦੀ ਗੱਲ ਨਹੀਂ ਸੀ। ਉਹ ਤਾਂ ਮੈਂ ਸਕੂਲ ਦਾ ਵਿੱਚ ਪਾਤਾ ਵੀ ਆਪਣਾ ਪਲਾਟ ਕੱਢ ਕੇ ਮਿਹਨਤ ਕਰਕੇ ਉਹਦਾ ਪਲਾਟ, ਉਹਦੇ ਵਿੱਚ ਆਪਣੀ ਜਿਹੜੀ ਹੈ ਵੀ ਸਕੂਲ ਲਈ ਜਗ੍ਹਾ ਲੈਣੀ ਹੈ, ਉਹ ਹੈ ਉਹ 'ਚ। ਅਤੇ ਦੂਸਰੇ ਐਂਡ ਬਾਰੇ ਗੱਲ ਹੈ ਵੀ ਬਹੁਤ ਐਂਡ ਬਹੁਤ ਸਿਖਰ 'ਤੇ ਨਹੀਂ ਪਹੁੰਚ ਸਕਿਆ। ਉਹ 'ਚ ਜਦੋਂ ਆਪਣੇ ਸਟੇਜ ਹੁੰਦਾ ਨਾਟਕ, ਉਹ 'ਚ ਮਿਊਜ਼ਿਕ ਦਾ ਹੈ, ਅਲਾਪ ਵਗੈਰਾ ਹੈ, ਉਹ ਮੈਂ ਇਸ ਕਿਤਾਬ 'ਚ ਆ ਨਹੀਂ ਸਕਦੇ। ਜੇ ਥੋੜ੍ਹੀ ਬਹੁਤੀ ਸ਼ਾਇਦ ਰੈਫਰੈਂਸ ਦੇ ਵੀ ਸਕਦਾ ਸੀ, ਉਰੇ ਅਲਾਪ ਹੈ, ਉਰੇ ਇਹ ਹੈ, ਸ਼ਾਇਦ ਕਰ ਦਿੰਦਾ। ਉਹਦੇ ਨਾਲ ਜਿਹੜਾ ਇਹਦਾ ਆਪਣੇ ਐਂਡ ਹੈ ਨਾਟਕ ਦਾ, ਮੇਰੇ ਹਿਸਾਬ ਨਾਲ ਜਾਂ ਜਿਹੜੇ ਡਰਾਮਾ ਕ੍ਰਿਟਿਕਸ ਵੀ ਉੱਥੇ ਬੈਠੇ ਉਹਨਾਂ ਦੇ ਹਿਸਾਬ ਨਾਲ ਠੀਕ ਸੀ ਉਹ ਐਂਡ। ਬਾਕੀ ਹੋਰ ਮੈਂ ਇਹਦੇ ਬਾਰੇ ਹੋਰ ਕੋਸ਼ਿਸ਼ ਕਰੂੰਗਾ ਵੀ ਇੰਪਰੂਵ ਕਿਸ ਤਰ੍ਹਾਂ ਹੋ ਸਕਦੇ ਨੇ। ਅਤੇ ਬਾਕੀ ਰੱਬੀ ਨੇ ਗੱਲ ਕਰਤੀ ਸੀ ਜੀ, ਉਹ ਜਿਹੜੀ ਆਜ਼ਾਦੀ ਦੀ ਵਰ੍ਹੇਗੰਢ, ਉਹ ਤਾਂ ਗੱਲ ਹੋਏਗੀ, ਕੋਈ ਕਰਨ ਦੀ ਲੋੜ ਨਹੀਂ। ਬਾਕੀ ਧੰਨਵਾਦ ਕੇਂਦਰੀ ਪੰਜਾਬੀ ਰੰਗ ਸਭਾ, ਰੰਗਮੰਚ ਸਭਾ ਦਾ ਧੰਨਵਾਦ ਅਸੀਂ ਕਰਨਾ ਤਾਂ ਨਹੀਂ ਚਾਹੀਦਾ, ਕਿਉਂਕਿ ਆਪ ਹੀ ਅਸੀਂ ਇਹਨੂੰ ਬੂਟਾ ਲਾਇਆ, ਠੀਕ ਹੈ। ਸਾਹਿਬ ਸਿੰਘ ਦਾ, ਕੇਵਲ ਧਾਲੀਵਾਲ, ਅਤੇ ਸਾਡੇ ਅਹੁਦੇਦਾਰ ਹੋਰ ਪੂਰੇ ਪੰਜਾਬ 'ਚ ਹੈ, ਉਹ ਕਿਸੇ ਮਜਬੂਰੀ ਵਾਸਤੇ ਆ ਨਹੀਂ ਸਕੇ। ਤੇ ਦਵਿੰਦਰ ਜੀ ਸਾਡੇ ਮੀਤ ਪ੍ਰਧਾਨ ਨੇ। ਅਤੇ ਮੈਂ ਹੁਣ ਨਾਟਕਕਾਰ ਵਾਲੇ ਪਾਸਿਓਂ ਮਾੜੇ ਪਿੱਛੇ ਹੋ ਜਾਣਾ, ਨਾਟਕਕਾਰ ਨਹੀਂ, ਹੁਣ ਮੈਂ ਰੰਗਮੰਚ ਸਭਾ ਵੱਲੋਂ ਮਾੜੀ ਜਿਹੀ ਗੱਲ ਕਰ ਲਾਂ ਵੀ ਇਹ ਜਿਹੜੀ ਗੋਸ਼ਟੀਆਂ ਦੀ ਲੜੀ ਜਾਰੀ ਰਹੂਗੀ। ਅਗਲੀ ਸਤੀਸ਼ ਜੀ ਦੀ ਹੈ, ਸਤੀਸ਼ ਕੁਮਾਰ ਵਰਮਾ ਦੀ 13 ਨੂੰ। ਅਤੇ ਨੈਕਸਟ ਜਿਹੜੀਆਂ ਕਿਤਾਬਾਂ ਆਉਣਗੀਆਂ ਨਾਟਕ ਦੀਆਂ, ਉਹਨਾਂ ਨੂੰ ਉਹਦਾ ਸਵਾਗਤ ਕੀਤਾ ਜਾਊਗਾ ਤੇ ਕੀਤਾ ਜਾਣਾ ਚਾਹੀਦਾ। ਧੰਨਵਾਦ।
ਬਹੁਤ ਸ਼ੁਕਰੀਆ। ਸੰਜੀਵਨ ਨੇ ਸ਼ੁਰੂ ਤਾਂ ਇਸ ਤਰ੍ਹਾਂ ਕੀਤਾ ਸੀ ਕਿ ਮੈਂ ਬਹੁਤਾ ਨਹੀਂ ਬੋਲਾਂਗਾ, ਵੈਸੇ ਵੀ ਲਾੜੇ ਨੂੰ ਹਦਾਇਤ ਹੁੰਦੀ ਕਿ ਬਹੁਤਾ ਨਹੀਂ ਬੋਲਣਾ, ਤੇ ਫਿਰ ਵੀ ਉਹਨਾਂ ਨੇ ਜਿੰਨੀਆਂ ਕੁ ਗੱਲਾਂ ਕੀਤੀਆਂ, ਪਰ ਬਹੁਤੇ ਜਵਾਬ ਦੇਣ ਦੀ ਲੋੜ ਵੀ ਨਹੀਂ ਕਿ ਬਹੁਤ ਕੁਛ ਉਹਨਾਂ ਨੂੰ ਕੁਛ ਮਿਲਿਆ ਹੋਵੇਗਾ, ਕੁਛ ਸੁਝਾਅ ਉਹਨਾਂ ਨੇ ਜ਼ਰੂਰ ਤੁਹਾਡੇ ਪ੍ਰਵਾਨ ਕੀਤੇ ਆ, ਕੁਛ ਨਹੀਂ ਵੀ। ਸੋ ਮੈਂ ਅਖੀਰ ਦੇ ਵਿੱਚ ਬੇਨਤੀ ਕਰ ਰਿਹਾ, ਪਰ ਉਸ ਤੋਂ ਪਹਿਲਾਂ ਜਿਹੜੀ ਇੱਕ
ਸਤਿਕਾਰਯੋਗ ਪ੍ਰੋਫੈਸਰ ਆਰਫ, ਦਵਿੰਦਰ ਕੁਮਾਰ, ਸੰਜੀਵਨ, ਪਰਮ ਸਤਿਕਾਰਯੋਗ ਤੀਜ ਜੀ, ਰੂਪ ਸਾਹਿਬ, ਉਹਨਾਂ ਦੇ ਬੀਬੀ ਕਰੋ, ਤੂਰ ਸਾਹਿਬ, ਸਭ ਤੋਂ ਪਹਿਲਾਂ ਮੈਂ ਜਿਵੇਂ ਵੀ ਹੋਇਆ, ਲੇਟ ਹੋਇਆ, ਉਹਦੇ ਲਈ ਫਿਰ ਵੀ ਖਿਮਾ ਦਾ ਜਾਚਕ। ਬਹੁਤ ਖੁਸ਼ੀ ਹੋਈ ਹੈ ਕਿ ਰੰਗਮੰਚ, ਜਿਹੜੀ ਕੇਂਦਰੀ ਰੰਗਮੰਚ ਸਭਾ ਹੈ, ਇਹ ਦਿਨੋਂ ਦਿਨ ਇਹਦੀਆਂ ਗਤੀਵਿਧੀਆਂ ਵਧ ਰਹੀਆਂ ਨੇ। ਮਾਨਸਾ ਦੇ ਵਿੱਚ ਇੱਕ ਬੜਾ ਉਹਨਾਂ ਦਾ ਮਹਾਨ ਮੇਲਾ ਢੁਕਦਾ ਹੋਇਆ ਔਰ ਉਸ ਤੋਂ ਬਾਅਦ ਵੀ ਨਾਟਕਾਂ ਦੇ ਉੱਤੇ ਗੋਸ਼ਟੀਆਂ ਦਾ ਸਿਲਸਿਲਾ ਜਾਰੀ ਹੈ। ਉਹਦੇ ਵਿੱਚ ਅੱਜ ਦਾ ਇਹ ਫਰੀਡਮ ਫਾਈਟਰ ਨਾਟਕ ਹੈ। ਮੈਂ ਡਾਕਟਰ ਆਤਮਜੀਤ ਸਿੰਘ ਹੋਰਾਂ ਦਾ ਥੋੜ੍ਹਾ ਜਿਹਾ ਹਿੱਸਾ ਸੁਣ ਸਕਿਆ ਪਰਚੇ ਦਾ, ਦਵਿੰਦਰ ਕੁਮਾਰ ਹੋਰਾਂ ਦਾ ਬਿਲਕੁਲ ਨਹੀਂ ਸੁਣ ਸਕਿਆ, ਲੇਕਿਨ ਇਹਨਾਂ ਦੀ ਗੱਲਬਾਤ ਤੋਂ ਤੇ ਬਾਕੀ ਲੋਕਾਂ ਦੀ ਗੱਲ ਦੇ ਪਰਤਾਅ ਤੋਂ ਮੈਨੂੰ ਥੋੜ੍ਹਾ ਜਿਹਾ ਸਮਝ ਪਿਆ। ਫਰੀਡਮ ਫਾਈਟਰ ਨਾਟਕ ਮੈਂ ਪੜ੍ਹਿਆ ਵੀ ਹੈ ਤੇ ਅਸੀਂ ਦੇਖਿਆ ਵੀ ਸੀ, ਮੈਂ ਤੇ ਡਾਕਟਰ ਆਤਮਜੀਤ ਨੇ ਔਰ ਬੀਬੀ ਰਮਾ ਨੇ, ਜਦੋਂ ਅਸੀਂ ਇਹਨੂੰ ਫਸਟ ਵਾਰੀ ਜ਼ੋਨ ਦੇ ਵਿੱਚੋਂ ਪਹਿਲੀ ਵਾਰ ਫਸਟ ਕੱਢਿਆ ਸੀ, ਫਿਰ ਸਟੇਟ ਚੋਂ ਫਸਟ ਆਇਆ, ਫਿਰ ਕਲਕੱਤੇ ਇਹਨਾਂ ਨੇ ਪਾਰਟੀਸਪੇਟ ਕੀਤਾ। ਬਹੁਤ ਵਧੀਆ ਵਿਸ਼ਾ। ਅੱਜ ਜਦੋਂ ਕਾਰਗਿਲ ਹੈ, ਲੜਾਈ ਹੈ, 1965 ਚ ਹੋਈ, 1971 ਚ ਹੋਈ, ਲੜਾਈਆਂ ਚੰਗੀਆਂ ਨਹੀਂ ਹੁੰਦੀਆਂ, ਕਿਵੇਂ ਵੀ ਹੁੰਦੀਆਂ ਨੇ, ਪਰ ਇੱਕ ਚੀਜ਼ ਬੜਾ ਇਨਡਿਫਰੈਂਟ ਹੋਣਾ ਜਿਹੜਾ ਹੈਗਾ ਨਾ, ਉਹ ਬੜਾ ਚੁਭਦਾ ਹੈ, ਜਦੋਂ ਕਿ ਬਿਲਕੁਲ ਹੀ ਨਵੀਂ ਜਨਰੇਸ਼ਨ ਨੇ ਦੇਖਿਆ ਵੀ ਨਹੀਂ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਲਗਾਤਾਰ ਕ੍ਰਿਕਟ ਵੱਲ ਦੇਖਦੇ ਰਹੇ ਸੀ। ਇਹ ਕਈ ਹੋਰ ਲੋਕਾਂ ਨੇ ਵੀ ਆਪਣੀਆਂ ਬਿਆਨਾਂ ਦੇ ਵਿੱਚ ਗੱਲ ਕੀਤੀ ਹੈ। ਇਹ ਬੜਾ ਦੁਖਮਈ ਹੈ ਤੇ ਉਹੋ ਜਿਹੇ ਸਮੇਂ ਦੇ ਉੱਪਰ ਫਰੀਡਮ ਫਾਈਟਰ ਵਰਗੀ ਜਿਹੜੀ ਕਿਤਾਬ ਹੈ, ਇਹਦਾ ਰਿਲੀਜ਼ ਹੋਣਾ, ਇਹਦੇ ਬਾਰੇ ਜਾਣਿਆ ਜਾਣਾ, ਇਹਦਾ ਪੜ੍ਹਿਆ ਜਾਣਾ, ਇਹਦਾ ਖੇਡਿਆ ਜਾਣਾ ਬਹੁਤ ਮਹੱਤਵਪੂਰਨ ਹੈ।
ਦੇਸ਼ ਭਗਤੀ ਦੇ ਵਿਸ਼ੇ ਬੜੇ ਕੰਪਲਿਕੇਟਡ ਵਿਸ਼ੇ ਹੁੰਦੇ। ਕਈ ਵਾਰੀ ਦੇਸ਼ ਭਗਤੀ ਦੇ ਵਿਸ਼ੇ ਸਾਨੂੰ ਹਿਟਲਰ ਬਣਾ ਦਿੰਦੇ ਨੇ ਤੇ ਕਈ ਵਾਰੀ ਸਾਨੂੰ ਜਦੋਂ ਅਸੀਂ ਕਾਲੋਨੀਅਲਿਜ਼ਮ ਵਰਗੇ ਉਸ ਤੇ ਹੋਈਏ ਤਾਂ ਸਾਡੇ ਲਈ ਬੜੀ ਵਧੀਆ ਗੱਲ ਹੁੰਦੀ ਹੈ, ਪਰ ਜਦੋਂ ਦੇਸ਼ ਆਜ਼ਾਦ ਹੋਇਆ ਹੁੰਦਾ, ਫਿਰ ਦੇਸ਼ ਭਗਤੀ ਦੀਆਂ ਜਦੋਂ ਬਹੁਤੀਆਂ ਗੱਲਾਂ ਹੁੰਦੀਆਂ ਨੇ ਤਾਂ ਸਾਨੂੰ ਕਿਸੇ ਹੋਰ ਪਾਸੇ, ਉਹੀ ਹਿਟਲਰ ਵਾਲੇ, ਮੁਸੋਲਿਨੀ ਵਾਲੇ ਪਾਸੇ ਨੂੰ ਤੋਰਦੀਆਂ ਨੇ। ਲੇਕਿਨ ਸੰਜੀਵ ਉਸ ਆਈਡੀਓਲੋਜੀ ਨਾਲ ਸੰਬੰਧਿਤ ਹੈ। ਇਹਦੇ ਕੋਲ ਇਹੋ ਜਿਹਾ ਕੋਈ ਖਤਰਾ ਨਹੀਂ ਕਿ ਇਹ ਆਪਣੇ ਨਾਟਕ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਦੇਸ਼ ਭਗਤੀ ਭਰ ਦੇਵੇ ਜਿਹੜੀ ਸਾਨੂੰ ਹਿਟਲਰ ਵੱਲ, ਮੁਸੋਲਿਨੀ ਵੱਲ ਜਾਂ ਮੈਂ ਸਾਡੇ ਦੇਸ਼ ਦੇ ਕੁਝ ਨੈਸ਼ਨਲਿਸਟ ਜਿਹੜੇ ਗੱਲਾਂ ਕਰ ਰਹੇ ਨੇ ਉਹਨਾਂ ਵੱਲ ਉਸ ਤਰ੍ਹਾਂ ਲੈ ਜਾਵੇ। ਇਹ ਤਾਂ ਉਹਨਾਂ ਲੋਕਾਂ ਦੀ ਜੀਵਨ ਗਾਥਾ, ਹਜ਼ਾਰਾਂ ਲੋਕਾਂ ਦੀ, ਲੱਖਾਂ ਲੋਕਾਂ ਦੀ, ਉਹਨਾਂ ਲੋਕਾਂ ਦੀ ਗਾਥਾ ਨੂੰ ਬਿਆਨ ਕਰਦਾ ਹੈ ਜਿਨ੍ਹਾਂ ਲੋਕਾਂ ਨੇ ਦੇਸ਼ ਲਈ ਆਪਣਾ ਸਭ ਕੁਝ ਵਾਰ ਦਿੱਤਾ ਤੇ ਇੱਕ ਸੁਪਨੇ ਬੀਜੇ ਸੀ ਉਹਨਾਂ ਨੇ ਜਿਹੜੇ ਬਿਲਕੁਲ ਹਰੇ ਨਹੀਂ ਹੋਏ, ਬਿਲਕੁਲ ਉਹਨਾਂ ਦਾ ਕੁਝ ਨਹੀਂ ਬਣਿਆ ਉਹਨਾਂ ਸੁਪਨਿਆਂ ਦਾ। ਉਹਨਾਂ ਸੁਪਨਿਆਂ ਦੇ ਵਿੱਚ ਉਹ ਲੋਕ ਕਿਸ ਤਰ੍ਹਾਂ ਜੀ ਰਹੇ ਨੇ, ਕਿਸ ਤਰ੍ਹਾਂ ਦੀ ਸ਼ਿੱਦਤ ਹੈ ਜੀਣ ਦੀ, ਕਿਸ ਤਰ੍ਹਾਂ ਉਹ ਅਜੇ ਵੀ ਲੜ ਰਹੇ ਨੇ, ਕੁਝ ਲੜ ਰਹੇ ਨੇ, ਕੁਝ ਡਿਪਰੈਸ਼ਨ 'ਚ ਨੇ, ਕੁਝ ਕਿਸ ਤਰ੍ਹਾਂ ਨੇ, ਉਹੋ ਜਿਹੇ ਲੋਕਾਂ ਦੇ ਗਾਥਾ ਦਾ ਇਹ ਬਿਆਨ ਕਰਦਾ ਦੇਸ਼ ਭਗਤ ਦਾ ਜਿਹੜਾ ਇਹਨਾਂ ਨੇ ਸਾਰਾ ਰੂਪ ਚਿੱਤਰਿਆ ਹੈ। ਜਦੋਂ ਜਸਵੰਤ ਇਹ ਗੱਲ ਕਰ ਰਹੀ ਸੀ ਕਿ ਬਈ ਬੜੀ ਖੁਸ਼ੀ ਹੋਈ ਹੈ ਇਸ ਪਰਿਵਾਰ ਦੇ ਵਿੱਚੋਂ, ਮੈਨੂੰ ਤਾਂ ਕੋਈ ਹੈਰਾਨੀ ਨਹੀਂ, ਕਿਉਂਕਿ ਇਹੋ ਜਿਹੇ ਪਰਿਵਾਰਾਂ ਵਿੱਚੋਂ ਜਿਨ੍ਹਾਂ ਵਿੱਚੋਂ ਸੰਤੋਖ ਸਿੰਘ ਧੀਰ, ਰੂਪ ਹੋਰੀਂ ਹੋਣ, ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਜੀਤ ਆਉਂਦਾ ਹੈ। ਇਹੋ ਜਿਹਾ ਹੁੰਦਾ ਹੀ ਹੈ। ਰਣਜੀਵਨ ਬਹੁਤ ਵਧੀਆ ਐਕਟਰ ਹੈ, ਕਿਉਂਕਿ ਸਾਹਿਤ ਦੀ ਸੂਝ ਬਿਨਾਂ, ਸਤਾਨਿਸਲਾਵਸਕੀ ਕਹਿੰਦਾ, ਸਾਹਿਤ ਦੀ ਸੂਝ ਬਿਨਾਂ ਅੱਛਾ ਐਕਟਰ ਨਹੀਂ ਹੋ ਸਕਦਾ, ਕਿਉਂਕਿ ਸਾਹਿਤ ਜ਼ਿੰਦਗੀ ਦੀ ਸੂਝ ਦਿੰਦਾ। ਜ਼ਿੰਦਗੀ ਦੀ ਸੂਝ ਬਿਨਾਂ ਕੋਈ ਐਕਟਰ ਵਧੀਆ ਨਹੀਂ ਹੋ ਸਕਦਾ। ਇਹ ਰਣਜੀਵਨ ਦੇ ਵਿੱਚ ਬਹੁਤ ਵਧੀਆ ਮੈਂ ਦੇਖਿਆ ਹੈ, ਇਹਦੇ ਛੋਟੇ ਭਰਾ ਦੇ। ਇਸ ਤਰ੍ਹਾਂ ਹੀ ਸੰਜੀਵਨ ਨੇ ਨਾਟਕਕਾਰ ਬਣਨ ਦੇ ਮੈਨੂੰ ਕੋਈ ਹੈਰਾਨੀ ਨਹੀਂ ਹੋਈ। ਮੈਨੂੰ ਹੈਰਾਨੀ ਤਾਂ ਇਹ ਗੱਲ ਦੀ ਹੋ ਰਹੀ ਹੈ ਕਿ ਸੰਜੀਵਨ ਦੇ ਇੰਨੇ ਸਾਲਾਂ ਬਾਅਦ ਵੀ ਅਜੇ ਤੱਕ ਧੀਰ ਹੋਰਾਂ ਦੀ ਸੂਖਸ਼ਮਤਾ ਦੇ ਨੇੜੇ ਤੇੜੇ ਨਹੀਂ ਪਹੁੰਚ ਸਕਿਆ, ਓਨੀ ਡੈਪਥ ਨਹੀਂ ਆਈ, ਓਨਾ ਕਨਫਲਿਕਟ ਨਹੀਂ ਕ੍ਰੀਏਟ ਕਰ ਸਕਿਆ ਜਿਹੜਾ ਦੀ ਕਹਾਣੀ 'ਚ ਹੁੰਦੀ, ਜਿਹੜੇ ਨਾਟਕ ਦੀ ਇੱਕ ਬਹੁਤ ਜ਼ਰੂਰੀ ਜੁਜ਼ ਹੈ। ਕਿਉਂਕਿ ਮੈਂ ਜਿਹੜੀ ਬਹਿਸ ਵੀ ਹੋਈ ਹੈ, ਉਹਦੇ ਵਿੱਚ ਵੀ ਇਸ ਚੀਜ਼ ਦਾ ਡਾਕਟਰ ਆਰਿਫ ਹੋਰਾਂ ਨੇ ਵੀ ਗੱਲ ਕੀਤੀ ਹੈ। ਫਰੀਡਮ ਫਾਈਟਰ ਦੇ ਨਾਲ ਨਾਲ ਜਿਹੜਾ ਬਾਹਰਲਾ ਕਨਫਲਿਕਟ ਹੈ, ਜਿਹੜਾ ਸਮਾਜਿਕ ਕਨਫਲਿਕਟ ਹੈ, ਉਹ ਤਾਂ ਉਜਾਗਰ ਹੁੰਦਾ, ਨਾਲ ਦੀ ਨਾਲ ਇੱਕ ਉਸ ਦੇ ਅੰਦਰ ਵੀ ਇੱਕ ਕਨਫਲਿਕਟ ਹੈ। ਉਹ ਕਨਫਲਿਕਟ ਜਿਹੜਾ ਉਹਦੇ ਕਾਜ ਪਾੜਨ ਤੋਂ, ਰੱਖਣ ਤੋਂ, ਉਸ ਤੋਂ ਬਾਅਦ ਸਾਰਾ ਕੁਝ ਉਹ ਬਾਹਰੀ ਤੌਰ ਤੇ ਹੁੰਦਾ ਹੈ, ਉਹਨੂੰ ਮੇਨਟੇਨ ਕਰਨਾ ਇਹਦੇ ਵਿੱਚ ਬਹੁਤ ਜ਼ਰੂਰੀ ਸੀ। ਬਹੁਤ ਵਧੀਆ ਵਿਸ਼ਾ। ਦੂਜੀ ਗੱਲ ਹੈ ਕਿ ਫਰੀਡਮ ਫਾਈਟਰ ਦਾ ਜਦ ਨਾਟਕ ਦਾ ਮੈਂ ਨਾਂ ਹੀ ਪੜ੍ਹਿਆ ਸੀਗਾ, ਮੈਨੂੰ ਬਹੁਤ ਵੱਡਾ ਕੈਨਵਸ ਨਜ਼ਰ ਆਉਂਦਾ। ਐਕਚੁਅਲੀ ਇਹ ਬਹੁਤ ਵੱਡਾ ਕੈਨਵਸ ਹੈ,
ਪਰ ਇਹ 'ਚ ਸੰਜੀਵਨ ਹੋਰਾਂ ਦਾ ਨਹੀਂ, ਮੈਂ ਕਹਿੰਦਾ ਕਈ ਵਾਰੀ ਆਤਮਜੀਤ ਹੋਰੀਂ, ਔਲਖ ਹੋਰੀਂ, ਮੈਂ ਤਾਂ ਉਹਨਾਂ ਚਾਹੁੰਦਾ ਕਿਉਂਕਿ ਮੈਂ ਕੰਪੀਟੀਸ਼ਨ ਨਾਟਕ ਨਹੀਂ ਖੇਡਦਾ, ਇਹਨਾਂ ਦੀ ਮਜਬੂਰੀ ਹੋ ਜਾਂਦੀ ਹੈ ਕਿ ਇਹਨਾਂ ਦੇ ਨਾਟਕਾਂ ਦੇ ਸਾਈਜ਼ ਬੌਣੇ ਹੋ ਗਏ ਨੇ। ਇਹ ਵੀ ਨਾਟਕ ਜ਼ਿਆਦਾ ਖੇਡਣ ਲਈ ਇਹਨਾਂ ਨੇ ਵਰਤੇ ਨੇ ਨਾਟਕ, ਉਹਦੇ ਵਿੱਚ ਇੱਕ ਮਿਣਤੀ ਹੁੰਦੀ ਹੈ ਕਿ ਇੰਨੇ ਮਿੰਟ ਦਾ ਨਾਟਕ ਹੋਵੇ, ਉਹਦੇ ਨਾਲ ਉਹਦਾ ਸਾਜ਼ ਵੀ ਬੌਣਾ ਹੋ ਜਾਂਦਾ ਹੈ। ਉਹਦੇ ਵਿੱਚ ਕਈ ਵਾਰੀ ਜਿਹੜਾ ਉਹ ਕੈਨਵਸ ਫੈਲ ਰਿਹਾ ਕੈਨਵਸ ਹੁੰਦਾ, ਜਿਹਦੇ ਵਿੱਚ ਨਾਟਕਕਾਰ ਆਪਣੀ ਪੂਰੀ ਬੁਲੰਦੀ ਤੱਕ, ਲੇਖਕ ਪੂਰੀ ਬੁਲੰਦੀ ਤੱਕ ਜਾ ਸਕਦਾ ਹੈ। ਉਹ ਜਕਦਾ ਜਕਦਾ ਆਪਣੇ ਆਪ ਨੂੰ ਛੋਟਾ ਕਰਦਾ, ਟਾਈਮ 'ਚ ਮਿਲਦਾ ਹੋਇਆ ਕਈ ਵਾਰੀ ਮਾਰ ਖਾ ਜਾਂਦਾ। ਇਹ ਇਹਨਾਂ ਨਾਟਕਾਂ ਦੇ ਵਿੱਚ, ਇਸ ਦੌਰ ਦੇ ਨਾਟਕਾਂ ਦੇ ਵਿੱਚ ਇਹ ਖਾਸ ਤੌਰ ਤੇ ਕਮੀ ਮੈਂ ਦੇਖੀ ਹੈ। ਇਹ ਆਤਮਜੀਤ ਹੋਰਾਂ ਦੇ, ਔਲਖ ਹੋਰਾਂ ਦੇ ਨਾਟਕਾਂ ਦੇ ਵਿੱਚ ਵੀ ਹੈ। ਉਹਦਾ ਕਾਰਨ ਕੀ ਹੈ? ਇੱਕ ਵਾਰੀ ਡਾਕਟਰ ਗੁਰਦਿਆਲ, ਅਸੀਂ ਇੰਨੇ ਬੌਣੇ ਕਰ ਦਿੰਦੇ ਹਾਂ, ਇੰਨੇ ਛੋਟੇ ਰਹਿ ਜਾਂਦੇ ਨੇ। ਕਈ ਹੁਸ਼ਿਆਰ ਜਿਹੜੇ ਕਲਾਤਮਕ ਨਾਟਕਕਾਰ ਹੈਗੇ, ਉਹ 'ਚ ਕਮੀ ਪੇਸ਼ੀ ਪੂਰੀ ਕਰ ਜਾਂਦੇ ਨੇ, ਲੇਕਿਨ ਜਿਹੜੇ ਅਸੀਂ ਸਬਜੈਕਟ ਕਈ ਵਾਰੀ ਚੁਣਦੇ ਹਾਂ, ਉਹ ਇੰਨਾ ਉਹਨਾਂ ਦਾ ਵਾਸਟ ਵਿਸ਼ਾ ਹੁੰਦਾ, ਇੰਨਾ ਵੱਡਾ ਉਹਦਾ ਕੈਨਵਸ ਹੁੰਦਾ, ਅਸੀਂ ਉਹ ਤੇ ਫੈਲਾ ਨਹੀਂ ਸਕਦੇ, ਕਿਉਂਕਿ ਸਾਨੂੰ ਹੁੰਦਾ ਕਿ ਨਾਟਕ ਦੀ ਉਹ ਵੱਧ ਜਾਣੀ ਹੈ, ਅਵਧੀ ਵੱਧ ਜਾਣੀ ਹੈ, ਅਵਧੀ ਵਧਣ ਕਾਰਨ ਉਹ ਨਾ ਹੋ ਜਾਵੇ। ਪਰ ਫਿਰ ਇਹ ਬਹੁਤ ਵਧੀਆ ਇੱਕ ਨਾਟਕ ਹੈ ਔਰ ਇਹਦੀ ਪਹਿਲੀ ਪੁਸਤਕ ਹੈ ਸੰਜੀਵਨ ਦੀ। ਮੈਂ ਇਸ ਨੂੰ ਬਹੁਤ ਮੁਬਾਰਕ ਦਿੰਦਾ ਔਰ ਨਾਲ ਦੀ ਨਾਲ ਸਾਰੇ ਪਰਿਵਾਰ ਨੂੰ ਮੁਬਾਰਕ ਦਿੰਦਾ ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ, ਇਹਨਾਂ ਨੂੰ ਬੁਲਾਇਆ, ਪ੍ਰਫੁੱਲਤ ਕੀਤਾ। ਇਹ ਕਹਿੰਦਾ ਹੋਇਆ ਮੈਂ ਆਪਣੇ ਸ਼ਬਦ
ਪੰਜਾਬੀ ਲੇਖਕ ਸਭਾ ਚੰਡੀਗੜ੍ਹ ਦਾ ਧੰਨਵਾਦ, ਡਾਕਟਰ ਦਵਿੰਦਰ ਕੁਮਾਰ, ਡਾਕਟਰ ਆਤਮਜੀਤ ਹੋਰਾਂ ਦਾ ਧੰਨਵਾਦ, ਗੁਰਦਿਆਲ ਸਿੰਘ ਆਰਿਫ਼ ਹੋਰਾਂ ਦਾ ਧੰਨਵਾਦ, ਧੀਰ ਸਾਹਿਬ ਦਾ ਧੰਨਵਾਦ ਤੇ ਆਏ ਹੋਏ ਸਾਰੇ ਦੋਸਤਾਂ ਦਾ।
ਪ੍ਰਧਾਨ ਜੀ ਦਾ।
ਹਾਂਜੀ, ਪ੍ਰਧਾਨ ਜੀ ਦਾ ਤਾਂ ਸਮਾਂ ਕਰਤਾ। ਪ੍ਰਧਾਨ ਜੀ ਨਾਲ ਅਸੀਂ ਪਹਿਲਾਂ ਵੀ ਜ਼ਿਆਦਤੀ ਸ਼ੁਰੂ ਤੋਂ ਕੀਤੀ ਸੀ, ਹੁਣ ਤਾਂ ਹੁਣ ਫਿਰ ਦੁਬਾਰਾ ਹੋ ਗਈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਮੈਂ ਆਸ ਕਰਦਾ ਕਿ ਅਸੀਂ ਜਦੋਂ ਵੀ ਦੁਬਾਰਾ ਤੁਹਾਨੂੰ ਸੱਦਾ ਦੇਵਾਂਗੇ, ਤੁਸੀਂ ਜ਼ਰੂਰ ਆਓਗੇ। ਹੁਣ ਚਾਹ ਤੇ ਚਾਹ ਤੋਂ ਬਾਅਦ ਨਾਟਕ ਡਮਰੂ ਜ਼ਰੂਰ ਆਪਾਂ ਸਾਰਿਆਂ ਨੇ ਵੇਖਣਾ ਹੈ। ਮੈਂ ਸੱਦਾ ਦਿੰਦਾ ਚਾਹ।